ਡਾਕਟਰ ਐਮ ਆਰ ਐਸ ਪੱਲਾ ਡੀਏਵੀ ਸਕੂਲ ਕਿਲਾ ਮੰਡੀ ਦੇ ਕਰਾਟੇ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸੋਨ ਤਗਮੇ ਜਿੱਤੇ ਜਾਣਕਾਰੀ ਦਿੰਦਿਆਂ ਸਕੂਲ ਦੀ ਪ੍ਰਿੰਸੀਪਲ ਰਿਚਾ ਮਹਾਜਨ ਨੇ ਦੱਸਿਆ ਕਿ ਉਨ੍ਹਾਂ ਦੇ ਸਕੂਲ ਦੀਆਂ ਕਰਾਟੇ ਖਿਡਾਰਨਾਂ ਨੇ ਇੰਟਰਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਵਿੱਚ ਭਾਗ ਲਿਆ ਸੀ ਇਸ ਵਿੱਚ ਸਕੂਲ ਦੇ 3 ਵਿਦਿਆਰਥਣਾਂ ਅਤੇ 1 ਲੜਕੇ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸੋਨ ਤਗਮਾ ਜਿੱਤਿਆ ਪ੍ਰਿੰਸੀਪਲ ਨੇ ਖਿਡਾਰੀਆਂ ਦਾ ਸਕੂਲ ਪਹੁੰਚਣ ਤੇ ਸਵਾਗਤ ਕੀਤਾ ਅਤੇ ਕੋਚਾਂ ਖਿਡਾਰੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਗੁਰਦਾਸਪੁਰ ਤੋਂ ਲਾਪ੍ਰੇਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਜਿਹੜਾ ਟੀਮਾਂ ਦਾ ਨਿਕਾ ਸੇਖੜੀ ਹਾਂ ਪਹੁੰਚ ਕੇ ਗੇਮ ਕਰਦੇ ਹੋ ਆਪ ਕਰਾਟੇ ਕਰਾਟੇ ਮੈਂ ਵੀ ਕਹਾ ਖੇਲਨੇ ਗਏ ਸੀ ਆਪਾੜਾ ਆਪੜਾ ਮੈਂ ਤੁਹਾਨੂੰ ਕਿੰਨੇ ਬੱਚੇ ਆਏ تھے 850 ਬੱਚੇ ਆਏ ਸਨ ਅਹ ਉਹ ਆਪ ਜਾ ਕੇ ਆਪ ਨੂੰ ਕੋਈ ਰਹਿਣੇ ਮੇ ਖਾਣੇ ਮੇ ਪੀਣੇ ਨੂੰ ਕੋਈ ਦਿੱਕਤ नहीं कैसा आपको वहाँ पर ट्रीटमेंट दिया गया बहुत अच्छा ट्रीटमेंट था वहाँ पे स्कूल की तरफ से क्या सहयोग मिला आपको स्कूल स्कूल की तरफ से प्रिंसिपल मैम का शशि मैम का हमारे स्कूल के स्टाफ का और चेयरमैन का ज़्यादा सहयोग था बेटा बेटा नाम आप तो हाँ जी तो पेन्ना सिल्वर मेडल आया में, जी, वो ही क्राटे गेम में से। बोले क्या नाम है आपका हर्षिका कौन सी गेम करते हो कराटे अभी कहाँ से जीत कर आए हो आप कोलकाता वहाँ पे कितनी टीमें आई थी सेवेंटीन और एटीन इतनी आए थे टाइप टोटल बच्चे कितने आए थे एट सिक्सटी अच्छा सर ठीक है और फाइट वहाँ पे कैसे हुई फाइट में कैसा लगा फाइट आपको कितनी फाइट हुई आपकी छह फाइटें हुई थी बिहार से आए थे कई कई वेस्ट बंगाल से थे कई बिहार से थे और महाराष्ट्र से भी आए थे आपके घर से कैसा सपोर्ट है से कैसा सपोर्ट है अपके? बहुत अच्छा है सब भी से से और स्कूल स्कूल किसका किसका है, हमारे है तो हम क्या क्या हमारे प्रिंसिपल चेयरमैन कैसा रहा आपका आपको स्कूल की तरफ से कैसा सपोर्ट रहा बहुत अच्छा <स्थाँगा> सर अपना नाम बता दो मेरा नाम शिवंतिवारी है सर ये वाले जितने के लिए प्रतियोगिता थी ये बच्चे हावड़ा तो मेडल जीत के लेके आए अपने हावड़ा ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੋਇਆ ਸੀਗਾ ਤੇ ਉੱਥੋਂ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਉਹ ਤੋਂ ਕਾਫੀ ਟੀਮ ਆਈਆਂ ਸੀ 860 ਬੱਚੇ ਆਏ ਸੀਗੇ ਟੋਟਲ ਠੀਕ ਹੈ ਕੋਈ ਯੂਪੀ ਦਾ ਹੈ ਕੋਈ ਬਿਹਾਰ ਤੋਂ ਕੋਈ ਹਰਿਆਣਾ ਤੋਂ ਕੋਈ ਮਹਾਰਾਸ਼ਟਰ ਤੋਂ ਕੋਈ ਉੱਤਰਾਖੰਡ ਤੋਂ ਸੀਗਾ ਇਹ ਅਲੱਗ-ਅਲੱਗ ਸਟੇਟਾਂ ਤੋਂ ਤੇ ਇਹ ਕਾਇ ਸੀਗੇ ਆਪਣੇ ਉਧਰੋਂ ਕੀ ਨਾ ਕਹਿੰਦੇ ਆ ਇਹ ਕਾਸ ਬਟ ਨਹੀਂ ਜੋ ਦੂਸਰੀ ਕੰਟਰੀ ਸੇ ਆਏ ਹੋਏ ਥੇ ਬੰਗਲਾਦੇਸ਼ ਸੇ ਬੰਗਲਾਦੇਸ਼ ਤੇ ਵੀ ਆਏ ਸੀਗੇ ਬੱਚੇ ਠੀਕ ਹੈ ਨਾ ਨੇਪਾਲ ਤੋਂ ਵੀ ਆਏ ਸੀ ਮਤਲਬ ਬਹੁਤ ਵਧੀਆ ਰਿਹਾ ਟੂਰਨਾਮੈਂਟ ਬਹੁਤ ਵਧੀਆ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉੱਥੇ ਇਹ ਕੀ ਗਰਮੀ ਬਹੁਤ ਜ਼ਿਆਦਾ ਹੈ ਗਰਮੀ ਨਾ ਦੇਖਦੇ ਹੋ ਬੱਚਿਆਂ ਨੇ ਫਿਰ ਵੀ ਬਹੁਤ ਵਧੀਆ ਸਪੋਰਟ ਮਤਲਬ ਆਪਣਾ ਉੱਥੇ ਪਾਰਟਿਸਿਪੇਟ ਕੀਤਾ ਬੱਚਿਆਂ ਨੇ ਸਰ ਛੋਟੇ ਛੋਟੇ ਬੱਚਿਆਂ ਨੂੰ ਸਿਖਾਉਣਾ ਹੀ ਬੜੀ ਵੱਡੀ ਗੱਲ ਹੈ ਕਿ ਕਿੱਦਾਂ ਲੱਗਦਾ ਹੈ ਦੇਖੋ ਜੀ ਇਹ ਆਪਣੇ ਤੇ ਡਿਪੈਂਡ ਹੈਗਾ ਕਿ ਆਪਣਾ ਮਾਈਂਡ ਸੈਟਅਪ ਜੇ ਰੱਖਾ ਆਪਣੇ ਦਿਮਾਗ 'ਚ ਸੋਚਿਆ ਕਿ ਨਾ ਕਿ ਛੋਟਾ ਬੱਚਾ ਹੈ ਆਪਣੇ ਦਿਮਾਗ 'ਚ ਸੋਚਿਆ ਕਿ ਵੱਡਾ ਬੱਚਾ ਹੈ ਉਨਾ ਹੀ ਸਾਡਾ એનર્ਜੀ ਵੇਸਟ ਹੋਣਾ ਆਪਾਂ ਇਹ ਚੀਜ਼ ਨਹੀਂ ਸੋਚਣਾ ਕਿ ਛੋਟਾ ਬੱਚਾ ਹੈ ਜਾਂ ਕਿ ਮਤਲਬ ਹੋਟਾ ਆਡਲ ਸਭ ਇਕੁਅਲ ਆ ਆਪਾਂ ਸੋਚਦੇ ਕਿ ਇਹ ਬੱਚਾ ਵਧੀਆ ਹੈ ਠੀਕ ਹੈ ਨਾ ਆਪਾਂ ਇਹ ਸੋਚਦੇ ਕਿ ਬੱਚਾ ਵਧੀਆ ਆਪ ਉਸ ਬੱਚੇ ਨੂੰ ਅਗੇ ਤਿਆਰ ਕਰਦੇ ਆਂ ਔਰ ਵਧੀਆ ਤਰੀਕੇ ਨਾਲ ਬੱਚੇ ਨੂੰ ਮਾਈਂਡ ਸੈਟ ਆਫ ਵਾਸ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਗੇਮ ਵਾਲੇ ਪਾਸੇ ਬੱਚੇ ਨੂੰ ਲੈ ਕੇ ਜਾਂਦੇ ਆਂ ਕਿੰਨੇ ਮੈਡਮ ਵਿੱਚ ਕਿਤੇ ਰੱਗੇ ਸਾਡੇ ਸਕੂਲ ਦੇ ਇਸ ਸਕੂਲ ਦੇ ਚਾਰ ਬੱਚੇ ਗਏ ਸੀਗੇ ਚਾਰ ਦੇ ਚਾਰੇ ਗੋਲਡ ਆਏ ਆਪਣੇ ਅਲੱਗ-ਅਲੱਗ ਵੇਟ ਦੇ ਵਿੱਚ ਇੰਟਰਨੈਸ਼ਨਲ ਜੀ ਇੰਟਰਨੈਸ਼ਨਲ ਕੋਲ ਗਏ ਪਾਜੀ ਆਪਣਾ ਨਾਮ ਦੱਸੋ ਸਰ ਮੇਰਾ ਨਾਮ ਅਮਨਦੀਪ ਕਾਲੀਆ ਜੇ ਹੋਰ ਕਿੰਨੇ ਗਏ ਹਿੰਦੀ ਜੀ ਦੇ ਬੱਚੇ ਗੋਲਡ ਬੜਾ ਸਰ ਬਹੁਤ ਖੁਸ਼ੀ ਹੁੰਦੀ ਆ ਸਾਨੂੰ ਮਤਲਬ ਕਿ ਐਜ਼ ਏ ਟੀਚਰ ਐਜ਼ ਅ ਫਾਦਰ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਅਸੀਂ ਇਹ ਚਾਹਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਹੋਰ ਤਰੱਕੀ ਕਰਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ